ਨਿਫਟੀ ਨੇ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਰਿਕਾਰਡ ਤੋੜ ਪੱਧਰ ਤੇ ਪਹੁੰਚ ਚੁੱਕੀ ਹੈ ਨਿਫਟੀ, ਸੱਤ ਹਜ਼ਾਰ ਤੋਂ ਵੀ ਪਾਰ ਹੋ ਚੁੱਕੀ ਹੈ। ਅੰਕੜੇ ਦੀ ਗੱਲ ਕਰੀਏ ਤਾਂ ਸੱਤ ਹਜ਼ਾਰ ਅੱਠ ਸੌ ਚਾਲੀ ਦੇ ਪਾਰ ਪਹੁੰਚ ਚੁੱਕੀ ਹੈ ਨਿਫਟੀ। ਨਿਫਟੀ ਨੇ ਸਾਰੇ ਰਿਕਾਰਡ ਹੁਣ ਤੱਕ ਦੇ ਤੋੜ ਦਿੱਤੇ ਨੇ। ਹੁਣ ਤੱਕ ਦੇ ਪੱਧਰ ਦੀ ਗੱਲ ਕਰੀਏ ਤਾਂ ਸੱਤ ਹਜ਼ਾਰ ਅੱਠ ਸੌ ਚਾਲੀ ਦੇ ਪਾਰ ਪਹੁੰਚ ਚੁੱਕੀ ਹੈ ਨਿਫਟੀ। ਅਰਥ ਵਿਵਸਥਾ ਦੇ ਉੱਤੇ ਇਸ ਦਾ ਚੰਗਾ ਅਸਰ ਵੇਖਣ ਨੂੰ ਮਿਲੇਗਾ। ਨਿਫਟੀ ਨੇ ਤਮਾਮ ਰਿਕਾਰਡ ਤੋੜ ਦਿੱਤੇ ਨੇ। ਹਾਲ ਹੀ ਵਿੱਚ ਵੀ ਦੇਖਿਆ ਗਿਆ ਕਿਸ ਤਰ੍ਹਾਂ ਖੁਦਰਾ ਮਹਿੰਗਾਈ ਦਰ ਦੇ ਵਿੱਚ ਗਿਰਾਵਟ ਆਈ ਸੀ ਤੇ ਇਸ ਤੋਂ ਬਾਅਦ ਹੁਣ ਨਿਫਟੀ ਨੇ ਹਰ ਰਿਕਾਰਡ ਤੋੜ ਦਿੱਤਾ ਹੈ। ਗੌਰਵ ਖੋਸਲਾ ਜੁੜੇ ਹੋਏ ਨੇ। ਗੌਰਵ, ਬੇਹੱਦ ਚੰਗੀ ਖਬਰ ਅਰਥ ਵਿਵਸਥਾ ਦੇ ਲਈ।
ਬਾਜ਼ਾਰ ਦੀ ਅੱਜ ਗੱਲ ਕੀਤੀ ਜਾਏ ਤੇ ਸ਼ੁਰੂਆਤੀ ਦੌਰ 'ਚ ਹੀ ਅੱਜ ਲਗਭਗ ਤਿੰਨ ਦਿਨਾਂ ਦੀ ਛੁੱਟੀ ਤੋਂ ਬਾਅਦ, ਯਾਨੀ ਸ਼ੁੱਕਰ, ਸ਼ਨੀ, ਐਤ ਦੀ ਛੁੱਟੀ ਤੋਂ ਬਾਅਦ ਅੱਜ ਬਾਜ਼ਾਰ ਦੀ ਸ਼ੁਰੂਆਤ ਹੋਈ ਤੇ ਤੇਜ਼ੀ ਨਾਲ ਸ਼ੁਰੂਆਤ ਹੋਈ। ਇਹਦੀ ਸਭ ਤੋਂ ਵੱਡੀ ਵਜ੍ਹਾ ਸੀ ਕਿ ਏਸ਼ੀਆ ਬਾਜ਼ਾਰ ਚੰਗੇ ਚੰਗੇ ਮਜ਼ਬੂਤੀ ਨਾਲ ਕਾਰੋਬਾਰ ਕਰ ਰਹੇ ਸੀ, ਲੇਕਿਨ ਅੱਜ ਨਿਫਟੀ ਦੇ ਵਿੱਚ ਪੱਚੀ ਜੁਲਾਈ ਤੋਂ ਬਾਅਦ ਸਭ ਤੋਂ ਵੱਡਾ ਰਿਕਾਰਡ ਪੱਧਰ ਜਿਹੜਾ ਸੀਗਾ ਇਹਨੇ ਛੂ ਲਿੱਤਾ ਹੈ।
ਜੀ।
ਅਠੱਤਰ ਸੌ ਚਾਲੀ ਤੋਂ ਪਾਰ ਚਲਾ ਗਿਆ ਨਿਫਟੀ, ਜਿਹੜਾ ਐਨ ਐਸ ਈ ਦਾ ਪੰਜਾਹ ਸ਼ੇਅਰਾਂ ਵਾਲਾ ਇੰਡੈਕਸ ਹੈ। ਜੇ ਮੈਂ ਗੱਲ ਕਰਾਂ ਖੇਤਰੀ ਸੈਕਟਰ ਦੀ, ਤੇ I T ਤੇ ਐਫ ਐਮ ਜੀ ਸੈਕਟਰ ਨੂੰ ਛੱਡ ਕੇ ਬਾਕੀ ਸਾਰੇ ਜਿੰਨੇ ਵੀ ਖੇਤਰ ਨੇ ਉਹਨਾਂ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇਖਣ ਨੂੰ ਮਿਲੀ ਮਿਲ ਰਹੀ ਹੈ। ਲਗਭਗ ਦੋ ਫੀਸਦ ਦੀ ਤੇਜ਼ੀ ਦੇਖਣ ਨੂੰ ਮਿਲੀ ਹੈ, ਜਿਹਦੇ ਕਰਕੇ ਬਾਜ਼ਾਰ 'ਚ ਅੱਜ ਤੇਜ਼ੀ ਆਈ ਤੇ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਇਹ ਤੇਜ਼ੀ ਦਾ ਸਿਲਸਿਲਾ ਜਾਰੀ ਰਹਿ ਸਕਦਾ।